SATSRI AKAL DOSTO, ਮੇਰਾ ਨਾਮ ਹੈ ਲਵਪ੍ਰੀਤ ਸਿੰਘ, ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ northvssouth, ਜੋ ਕਿ ਸੋਸ਼ਲ ਮੀਡੀਆ ਉੱਪਰ ਬਹੁਤ ਵੱਡਾ ਮੁੱਦਾ ਬਣਿਆ ਹੋਇਆ ਹੈ। ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵੇਖਣ ਨੂੰ ਮਿਲ ਰਿਹਾ ਹੈ ਕਿ ਸਾਊਥ ਦੇ ਆਟੋ ਰਿਕਸ਼ਾ ਵਾਲੇ ਅਤੇ ਬਹੁਤ ਸਾਰੇ ਲੋਕ ਹਿੰਦੀ ਬੋਲਣ ਵਾਲੇ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਨੇ।
So why? No, we will not speak in Kannada.
Only Kannada.
No Hindi, no English.
English, no Hindi, only Kannada.
इसे कै- कैसा होता है गलती?
आप कर रहे हो? आप चिल्ला क्यों रहे हो?
तेरा तेरा बाप देते हैं क्या?
आपने थप्पड़ क्यों मारा मुझे?
आज क्या
थप्पड़ क्यों मारा मुझे?
ਇਹ ਅੱਜ ਕੱਲ੍ਹ ਬਹੁਤ ਜ਼ਿਆਦਾ ਵੇਖਣ ਨੂੰ ਮਿਲ ਰਿਹਾ ਹੈ। ਇਹ ਕੀ ਹੈ ਮਾਮਲਾ ਅਤੇ ਸਾਊਥ ਦੇ ਲੋਕ ਇਹ ਕਿਉਂ ਕਰ ਰਹੇ ਹਨ? ਇਹ ਕਿਉਂ ਇੰਨਾ ਜ਼ਿਆਦਾ ਵੇਖਣ ਨੂੰ ਮਿਲ ਰਿਹਾ ਹੈ? ਇਸ ਦੀ ਕੀ ਵਜ੍ਹਾ ਹੈ? ਅੱਜ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ ਕਿ ਸਾਊਥ ਲੋਕ ਹਿੰਦੀ ਭਾਸ਼ਾ ਨੂੰ ਲੈ ਕੇ ਇੰਨਾ ਜ਼ਿਆਦਾ ਵਿਰੋਧ ਕਿਉਂ ਕਰ ਰਹੇ ਹਨ। ਦੋਸਤੋ, ਸਾਊਥ ਇੰਡੀਅਨ ਸਟੇਟਸ ਭਾਰਤ ਦੇ ਨਕਸ਼ੇ ਉੱਪਰ ਸਭ ਤੋਂ ਹੇਠਲੇ ਪਾਸੇ ਆਉਂਦੇ ਹਨ। ਸਾਊਥ ਇੰਡੀਅਨ ਸਟੇਟਸ ਮਤਲਬ ਆਂਧਰਾ ਪ੍ਰਦੇਸ਼, ਤਾਮਿਲਨਾਡੂ, ਕਰਨਾਟਕਾ, ਕੇਰਲ ਅਤੇ TELANGNA। ਇਹ ਸਾਰੀਆਂ ਸਟੇਟਸ ਸਾਊਥ ਇੰਡੀਅਨ ਸਟੇਟਸ ਹਨ। ਇਹਨਾਂ ਵਿੱਚੋਂ TELANGNA, KARNATKA ਅਤੇ ਤਾਮਿਲਨਾਡੂ ਇਸ ਗੱਲ ਦਾ ਵਿਰੋਧ ਕਰ ਰਹੇ ਹਨ ਅਤੇ ਸਾਊਥ ਦੇ ਲੋਕਾਂ ਦਾ ਕਲਚਰ ਬਹੁਤ ਅਲੱਗ ਹੈ ਆਪਣੇ ਨਾਰਥ ਇੰਡੀਅਨ ਲੋਕਾਂ ਦੇ ਮੁਕਾਬਲੇ। ਸਾਊਥ ਇੰਡੀਅਨ ਲੋਕ ਇਸ ਕਰਕੇ ਹਿੰਦੀ ਭਾਸ਼ਾ ਦਾ ਵਿਰੋਧ ਕਰ ਰਹੇ ਹਨ ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਇਸ ਨਾਲ ਉਹਨਾਂ ਦਾ ਕਲਚਰ ਖਤਮ ਹੋ ਰਿਹਾ ਹੈ। ਸਾਊਥ ਇੰਡੀਅਨਸ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਸਟੇਟਸ ਵਿੱਚ ਆ ਕੇ ਲੋਕ ਹਿੰਦੀ ਬੋਲਦੇ ਹਨ ਅਤੇ ਉਹਨਾਂ ਦੇ ਕਲਚਰ ਨੂੰ ਖਰਾਬ ਕਰਦੇ ਹਨ, ਜਿਸ ਨਾਲ ਹੌਲੀ-ਹੌਲੀ ਉਹਨਾਂ ਦਾ ਕਲਚਰ ਖਤਮ ਹੋ ਜਾਵੇਗਾ। ਇਸ ਖਤਰੇ ਕਾਰਨ ਸਾਊਥ ਇੰਡੀਅਨਸ ਲੋਕ ਹਿੰਦੀ ਭਾਸ਼ਾ ਦਾ ਵਿਰੋਧ ਕਰਦੇ ਹਨ ਅਤੇ ਉੱਥੇ ਜੋ ਵੀ ਲੋਕ ਜਾਂਦੇ ਹਨ, ਉਹਨਾਂ ਨੂੰ ਆਪਣੀ ਭਾਸ਼ਾ ਤਾਮਿਲ ਜਾਂ ਕੰਨੜ ਭਾਸ਼ਾ ਵਿੱਚ ਗੱਲ ਕਰਨ ਦਾ ਦਬਾਅ ਪਾਉਂਦੇ ਹਨ। ਦੂਜਾ ਕਾਰਨ ਇਹ ਹੈ ਕਿ ਨੌਕਰੀਆਂ ਉੱਪਰ ਕਬਜ਼ਾ। ਸਾਊਥ ਵਿੱਚ ਜਾ ਕੇ ਨਾਰਥ ਇੰਡੀਆ ਦੇ ਲੋਕ ਉੱਥੇ ਜਾ ਕੇ ਨੌਕਰੀ ਕਰਦੇ ਹਨ, ਜੋ ਕਿ ਜ਼ਿਆਦਾਤਰ ਹਿੰਦੀ ਬੋਲਦੇ ਹਨ। ਇਸ ਨਾਲ ਇਹਨਾਂ ਸਟੇਟਸ ਦਾ ਕਹਿਣਾ ਹੈ ਕਿ ਉਹਨਾਂ ਦੀ ਨੌਕਰੀਆਂ ਇਹ ਹਿੰਦੀ ਭਾਸ਼ੀ ਲੋਕ ਖਾ ਰਹੇ ਹਨ, ਇਸ ਕਾਰਨ ਉਹਨਾਂ ਦੇ ਲੋਕਲ ਬੰਦਿਆਂ ਨੂੰ ਨੌਕਰੀਆਂ ਦੀ ਕਮੀ ਆ ਰਹੀ ਹੈ। ਇਸ ਲਈ ਸਾਊਥ ਇੰਡੀਅਨ ਕਈ ਸਟੇਟਾਂ ਨੇ ਆਪਣੀ ਵਿਧਾਨ ਸਭਾ ਵਿੱਚ ਇੱਕ ਬਿੱਲ ਪਾਸ ਕੀਤਾ ਹੈ। ਇਸ ਵਿੱਚ ਪ੍ਰਾਈਵੇਟ ਨੌਕਰੀਆਂ ਨੂੰ ਲੈ ਕੇ ਇੱਕ ਬਿੱਲ ਪਾਸ ਕੀਤਾ ਗਿਆ ਹੈ। ਇਸ ਬਿੱਲ ਵਿੱਚ ਪੰਜਾਹ ਪਰਸੈਂਟ ਮੈਨੇਜਮੈਂਟ ਵਿੱਚ ਉਹਨਾਂ ਦੇ ਸਟੇਟ ਦੇ ਲੋਕਲ ਬੰਦਿਆਂ ਦਾ ਹੋਣਾ ਜ਼ਰੂਰੀ ਹੈ ਅਤੇ ਪਝੱਤਰ ਪਰਸੈਂਟ ਉਹਨਾਂ ਦੇ ਸਟਾਫ ਵਿੱਚ ਜ਼ਰੂਰੀ ਹੈ। ਇਸ ਲਈ ਸਾਊਥ ਇੰਡੀਅਨ ਲੋਕ ਹਿੰਦੀ ਭਾਸ਼ਾ ਦਾ ਵਿਰੋਧ ਕਰ ਰਹੇ ਹਨ। ਤੀਜਾ ਤੇ ਸਭ ਤੋਂ ਵੱਡਾ ਕਾਰਨ ਡੀਲਿਮਿਟੇਸ਼ਨ। ਅਗਲੇ ਸਾਲ ਦੋ ਹਜ਼ਾਰ ਛੱਬੀ ਵਿੱਚ ਡੀਲਿਮਿਟੇਸ਼ਨ ਹੋਣ ਜਾ ਰਿਹਾ ਹੈ। ਡੀਲਿਮਿਟੇਸ਼ਨ ਮਤਲਬ ਲੋਕ ਸਭਾ ਦੀਆਂ ਸੀਟਾਂ ਵਿੱਚ ਘਾਟਾ ਵਾਧਾ। ਇਹ ਅਗਲੇ ਸਾਲ ਸਾਲ ਦੋ ਹਜ਼ਾਰ ਛੱਬੀ ਵਿੱਚ ਹੋਣ ਜਾ ਰਿਹਾ ਹੈ। ਇਸ ਨਾਲ ਸਾਊਥ ਇੰਡੀਅਨ ਸਟੇਟਸ ਦੀਆਂ ਕਈ ਲੋਕ ਸਭਾ ਦੀ ਸੀਟਾਂ ਘੱਟ ਹੋ ਜਾਣਗੀਆਂ ਅਤੇ ਨਾਰਥ ਇੰਡੀਆ ਦੀਆਂ ਕਈ ਸਟੇਟਾਂ ਜਿਵੇਂ ਯੂਪੀ, ਬਿਹਾਰ ਅਤੇ ਕਈ ਹੋਰ, ਇਹਨਾਂ ਦੀਆਂ ਸੀਟਾਂ ਵੱਧ ਜਾਣਗੀਆਂ। ਇਸ ਨਾਲ ਲੋਕ ਸਭਾ ਵਿੱਚ ਸਾਊਥ ਇੰਡੀਅਨ ਸਟੇਟਸ ਦਾ ਪ੍ਰਭਾਵ ਘੱਟ ਜਾਵੇਗਾ, ਜਿਸ ਕਾਰਨ ਉਹਨਾਂ ਦੇ ਰਾਜਾਂ ਉੱਪਰ ਧਿਆਨ ਘੱਟ ਜਾਵੇਗਾ ਅਤੇ ਸੈਂਟਰ ਸਰਕਾਰ ਉਹਨਾਂ ਨੂੰ ਸੈਂਟਰ ਸਰਕਾਰ ਵੱਲੋਂ ਦਿੱਤੀ ਜਾਣ ਵਾਲੀ ਸਹਾਇਤਾ ਵੀ ਘੱਟ ਕਰ ਦੇਵੇਗੀ। ਇਸ ਨਾਲ ਸਾਊਥ ਦੀਆਂ ਸਟੇਟਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਵੇਖਣ ਨੂੰ ਮਿਲੇਗਾ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਡੀਲਿਮਿਟੇਸ਼ਨ ਕਿਵੇਂ ਹੁੰਦਾ ਹੈ। ਸੰਵਿਧਾਨ ਦੇ ਅਨੁਸਾਰ ਆਰਟੀਕਲ ਬਿਆਸੀ ਵਿੱਚ ਇਹ ਲਿਖਿਆ ਹੈ ਕਿ ਡੀਲਿਮਿਟੇਸ਼ਨ ਹਰ ਦਸ ਸਾਲ ਬਾਅਦ ਹੋਵੇਗਾ, ਪਰ ਕਿਸੇ ਕਾਰਨ ਪਿਛਲੇ ਪੰਜਾਹ ਸਾਲਾਂ ਤੋਂ ਨਹੀਂ ਹੋ ਰਿਹਾ।
ਪਰ ਹੁਣ ਸੈਂਟਰ ਸਰਕਾਰ ਨੇ ਇਹ ਕਿਹਾ ਹੈ ਕਿ ਅਗਲੇ ਸਾਲ ਦੋ ਹਜ਼ਾਰ ਛੱਬੀ ਵਿੱਚ ਡੀਲਿਮਿਟੇਸ਼ਨ ਹੋਵੇਗਾ ਅਤੇ ਇਹ ਡੀਲਿਮਿਟੇਸ਼ਨ ਆਬਾਦੀ ਦੇ ਆਧਾਰ ਤੇ ਹੁੰਦਾ ਹੈ। ਪਰ ਪਿਛਲੇ ਸਮੇਂ ਵਿੱਚ ਸਾਊਥ ਸਟੇਟਸ ਨੇ ਆਪਣੀ ਪਾਪੂਲੇਸ਼ਨ ਉੱਪਰ ਬਹੁਤ ਜ਼ਿਆਦਾ ਕੰਟਰੋਲ ਕੀਤਾ ਹੈ, ਪਰ ਨਾਰਥ ਇੰਡੀਆ ਦੀ ਕਈ ਸਟੇਟਾਂ ਜਿਵੇਂ ਯੂਪੀ, ਬਿਹਾਰ, ਇਹਨਾਂ ਦੀ ਆਬਾਦੀ ਬਹੁਤ ਜ਼ਿਆਦਾ ਵਧੀ ਹੈ। ਇਸ ਕਾਰਨ ਇਹਨਾਂ ਸਟੇਟਾਂ ਦੀਆਂ ਸੀਟਾਂ ਵਧਣਗੀਆਂ ਅਤੇ ਸਾਊਥ ਦੀਆਂ ਘਟਣਗੀਆਂ। ਜੇਕਰ ਦੇਖਿਆ ਜਾਵੇ ਤਾਂ ਯੂਪੀ, ਬਿਹਾਰ ਵਿੱਚ ਜਿੱਤਣ ਵਾਲੀ ਪਾਰਟੀ ਹੀ ਸੈਂਟਰ ਵਿੱਚ ਸਰਕਾਰ ਬਣਾਉਂਦੀ ਹੈ। ਇੱਥੋਂ ਦੀ ਸੀਟਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ, ਜਿਸ ਕਾਰਨ ਜਿੱਤਣ ਵਾਲੀ ਪਾਰਟੀ ਨੂੰ ਬਹੁਤ ਐਡਵਾਂਟੇਜ ਮਿਲਦਾ ਹੈ। ਜੇਕਰ ਇੱਥੋਂ ਦੀ ਸੀਟਾਂ ਵਧੀਆਂ ਹਨ ਤਾਂ ਫਿਰ ਕਿਸੇ ਵੀ ਸਟੇਟ ਦਾ ਕੋਈ ਪ੍ਰਭਾਵ ਨਹੀਂ ਰਹੇਗਾ। ਜੇਕਰ ਕੋਈ ਪਾਰਟੀ ਇਹਨਾਂ ਸਟੇਟਾਂ ਵਿੱਚੋਂ ਜਿੱਤੇਗੀ ਤਾਂ ਉਹ ਆਪਣੀ ਸੈਂਟਰ ਵਿੱਚ ਸਰਕਾਰ ਆਰਾਮ ਨਾਲ ਬਣਾ ਲਵੇਗੀ। ਇਸ ਨਾਲ ਪੰਜਾਬ ਨੂੰ ਵੀ ਅਸਰ ਵੇਖਣ ਨੂੰ ਬਹੁਤ ਜ਼ਿਆਦਾ ਮਿਲੇਗਾ, ਕਿਉਂਕਿ ਪੰਜਾਬ ਦੀ ਆਬਾਦੀ ਵੀ ਕੋਈ ਖਾਸ ਨਹੀਂ ਵਧੀ। ਜੇਕਰ ਇੱਥੋਂ ਦੀਆਂ ਲੋਕ ਸਭਾ ਦੀਆਂ ਸੀਟਾਂ ਵਧੀਆਂ ਤਾਂ ਇਹ ਲੋਕ ਸਭਾ ਦਾ ਇੱਕ ਵੋਟ ਬੈਂਕ ਬਣ ਜਾਵੇਗਾ। ਇਸ ਕਾਰਨ ਸਾਰੀਆਂ ਪਾਰਟੀਆਂ ਇੱਥੋਂ ਵੱਲ ਹੀ ਧਿਆਨ ਦੇਣਗੀਆਂ, ਦੂਜੀਆਂ ਸਟੇਟਾਂ ਦੀ ਅਹਿਮੀਅਤ ਖਤਮ ਹੋ ਜਾਵੇਗੀ। ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਜਿੱਥੇ ਸੈਂਟਰ ਸਰਕਾਰ ਨੂੰ ਫਾਇਦਾ ਹੁੰਦਾ ਹੈ, ਉੱਥੇ ਹੀ ਆਪਣਾ ਉਹ ਕੰਮ ਕਰਦੀ ਹੈ। ਜਿਵੇਂ ਕਿ ਆਪਾਂ ਨੂੰ ਪਿਛਲੇ ਲੋਕ ਸਭਾ ਦੇ ਚੋਣਾਂ ਵਿੱਚ ਹੀ ਪਤਾ ਲੱਗ ਗਿਆ, ਜਦੋਂ ਬੀਜੇਪੀ ਕੋਲ ਬਹੁਮਤ ਲਈ ਸੀਟਾਂ ਘੱਟ ਸਨ ਤਾਂ ਉਹਨਾਂ ਨੇ ਤੇਲਗੂ ਪਾਰਟੀ ਅਤੇ ਬਿਹਾਰ ਦੀਆਂ ਸੀਟਾਂ ਲੈ ਕੇ ਆਪਣਾ ਬਹੁਮਤ ਕਾਇਮ ਕੀਤਾ ਅਤੇ ਨਿਤਿਸ਼ ਕੁਮਾਰ ਨਾਲ ਗੱਠਜੋੜ ਕਰਕੇ ਸੈਂਟਰ ਵਿੱਚ ਸਰਕਾਰ ਬਣਾਈ, ਜਿਸ ਦੇ ਤੁਰੰਤ ਬਾਅਦ ਇਹਨਾਂ ਸਟੇਟਾਂ ਨੂੰ ਸੈਂਟਰ ਸਰਕਾਰ ਦੁਆਰਾ ਸਹਾਇਤਾ ਦਿੱਤੀ ਗਈ।